ਐਲਓਪੀ ਨੇਤਾ ਦੇ ਗ੍ਰਨੇਡ ਵਾਲੇ ਬਿਆਨ ਤੇ ਸਿਆਸਤ ਜਾਰੀ। ਬਾਜਵਾ ਨੇ ਟਵੀਟ ਜ਼ਰੀਏ ਮੁੜ ਕੀਤਾ ਗ੍ਰਨੇਡ ਵਾਲਾ ਦਾਅਵਾ, ਕਿਹਾ ਪੁਲਿਸ ਨੇ ਮੰਨਿਆ ਕਿ ਨੌ ਗ੍ਰਨੇਡ ਮਿਸਿੰਗ। ਸੀਐਮ ਮਾਨ ਦੀ ਬਾਜਵਾ ਨੂੰ ਦੋ ਟੁੱਕ, ਜੇ ਬੰਬਾਂ ਵਾਲਾ ਬਿਆਨ ਝੂਠਾ ਨਿਕਲਿਆ ਤਾਂ ਹੋਏਗਾ ਸਖਤ ਐਕਸ਼ਨ। ਪੁੱਛਿਆ ਕੀ ਬਾਜਵਾ ਨੂੰ ਪਾਕਿਸਤਾਨ ਤੋਂ ਅੱਤਵਾਦੀ ਕਰਦੇ ਨੇ ਸੰਪਰਕ। ਸੁਖਬੀਰ ਬਾਦਲ ਦਾ ਵੱਡਾ ਦਾਅਵਾ, ਤੁਸੀਂ ਪੰਜਾਬ 'ਚ ਅਕਾਲੀ ਦਲ ਦੀ ਸਰਕਾਰ ਲਿਆਓ, ਪੰਜਾਬ ਨੂੰ ਨੰਬਰ ਇੱਕ ਬਣਾਉਣਾ ਸਾਡਾ ਫਰਜ਼, ਜੇ ਨਾ ਬਣਾ ਸਕੇ ਤਾਂ ਜ਼ਿੰਦਗੀ 'ਚ ਕਦੇ ਨਹੀਂ ਲੜਾਂਗਾ ਚੋਣ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਐਮਪੀ ਸਰਬਜੀਤ ਸਿੰਘ ਖਾਲਸਾ ਦਾ ਵੱਡਾ ਬਿਆਨ, ਕਿਹਾ ਸਤਾਈ 'ਚ ਅੰਮ੍ਰਿਤਪਾਲ ਨੂੰ ਬਣਾਵਾਂਗੇ ਪੰਜਾਬ ਦਾ ਸੀਐਮ, ਮਾਲਵੇ ਦੀਆਂ ਸੱਤਰ ਸੀਟਾਂ ਤੇ ਜਿੱਤ ਦਾ ਠੋਕਿਆ ਦਾਅਵਾ। ਹਰਜੋਤ ਹਰਜੋਤ ਸਿੰਘ ਬੈਂਸ ਤੇ ਜਥੇਦਾਰ ਗੜਗੱਜ ਵਿਚਾਲੇ ਤਕਰਾਰ, ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਵਿਧਾਨ ਸਭਾ 'ਚ ਉੱਠੇ ਮੁੱਦੇ ਤੇ ਚੱਕੇ ਸਵਾਲ, ਬੋਲੇ ਵਿਧਾਨ ਸਭਾ 'ਚ ਸਿੱਖ ਮਸਲਿਆਂ ਤੇ ਨਹੀਂ ਹੋ ਸਕਦੇ ਫੈਸਲੇ। ਗੁਰਦਾਸਪੁਰ।
ਜੇ ਤੁਹਾਡੇ ਵੱਸ ਦੀ ਖੇਡ ਹੀ ਨਹੀਂ ਸੀ ਸਰਕਾਰ ਚਲਾਉਣਾ। ਵੇਖੋ, ਇਹ ਘੋੜਸਵਾਰੀ ਨੂੰ ਬੈਠ ਗਏ, ਬਟ ਘੋੜੇ ਦੇ ਉੱਤੇ ਚੜ੍ਹ ਕੇ ਹੁਣ ਇਹਨਾਂ ਨੂੰ ਪਤਾ ਨਹੀਂ ਕਿ ਘੋੜੇ ਨੂੰ ਕਾਬੂ ਕਿਸ ਤਰ੍ਹਾਂ ਕਰੀਏ। ਕਾਲੀਆ ਸਾਹਿਬ ਦੇ ਅਟੈਕ ਹੋ ਕੇ ਹਟਿਆ ਤੇ ਮੈਨੂੰ ਪਤਾ ਲੱਗਾ ਪੰਜਾਹ ਬੰਬ ਆਏ ਨੇ। ਮੇਰੀ ਇੱਕ ਗੱਲ ਹੋਰ ਸੁਣ ਲਓ, ਮੈਂ ਤੇ ਓਪਨਲੀ ਕਹਿ ਰਿਹਾ, ਇਹ ਨਸਤੇ ਨਬੂਦ ਹੋ ਜਾਣ, ਜਿੰਨੇ ਲੱਗੇ ਨੇ ਇਹਨਾਂ ਚ ਇੱਕ ਵੀ ਨਹੀਂ। ਮੇਰੀ ਛੇਵੀਂ ਟਰਮ ਹੈ, ਮੈਂ ਕੋਈ ਦੁੱਧ ਪੀਂਦਾ ਕਾਕਾ ਹੈ ਨਹੀਂ।
ਸਤਿ ਸ਼੍ਰੀ ਅਕਾਲ, news eighteen Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਤੋਂ। ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਅਹੁਦਾ ਦੁਬਾਰੇ ਸਾਂਭ ਲਿਆ। ਉਸ ਤੋਂ ਬਾਅਦ ਪਹਿਲੀ ਰੈਲੀ ਹੋਈ ਹੈ ਤਲਵੰਡੀ ਸਾਬੋ ਦੇ ਵਿੱਚ ਔਰ ਪਹਿਲੀ ਰੈਲੀ 'ਚ ਇੱਕ ਵੱਡਾ ਦਾਅਵਾ ਸੁਖਬੀਰ ਬਾਦਲ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਤੁਸੀਂ ਪੰਜਾਬ 'ਚ ਅਕਾਲੀ ਦਲ ਦੀ ਸਰਕਾਰ ਬਣਾ ਦਿਓ, ਅਸੀਂ ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾ ਦੇਵਾਂਗੇ। ਉਹਨਾਂ ਕਿਹਾ ਕਿ ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾਉਣਾ ਸਾਡਾ ਫਰਜ਼ ਹੈ, ਜੇ ਨਾ ਬਣਾ ਸਕਿਆ ਤਾਂ ਜ਼ਿੰਦਗੀ 'ਚ ਕਦੇ ਵੀ ਇਲੈਕਸ਼ਨ ਨਹੀਂ ਲੜਾਂਗਾ। ਇਹ ਗੱਲ ਸੁਖਬੀਰ ਬਾਦਲ ਵੱਲੋਂ ਅੱਜ ਮੰਚ ਤੇ ਕਹੀ ਗਈ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਵਾਰਸ ਪਾਰਟੀ ਹੈ, ਸਾਡੇ ਲਈ ਇਕੱਲਾ ਪੰਜਾਬ ਹੀ ਨੰਬਰ ਇੱਕ ਹੈ।
ਮੈਂ ਕਿਹਾ ਪੰਜਾਬ ਦੀ ਵਾਰਿਸ ਪਾਰਟੀ ਹੈ, ਸਾਡੇ ਵਾਸਤੇ ਇਕੱਲਾ ਪੰਜਾਬ ਹੀ ਹੈ ਨੰਬਰ ਇੱਕ। ਤੇ ਮੈਂ ਵਾਅਦਾ ਕਰਦਾ ਕਿ ਤੁਸੀਂ ਪੰਜਾਬ ਵਿੱਚ ਆਪਣੀ ਪਾਰਟੀ ਦੀ ਸਰਕਾਰ ਲਿਆ ਦਿਓ, ਪੰਜਾਬ ਨੂੰ ਨੰਬਰ ਇੱਕ ਬਣਾਉਣਾ ਸਾਡਾ ਫਰਜ਼ ਹੈ। ਤੇ ਮੈਂ ਤੁਹਾਨੂੰ ਵਾਅਦਾ ਕਰਦਾ, ਜੇ ਨਾ ਬਣਾ ਸਕੇ ਮੈਂ ਉਹਦੇ ਬਾਅਦ ਜ਼ਿੰਦਗੀ ਇਲੈਕਸ਼ਨ ਨਹੀਂ ਲੜੂੰਗਾ।
ਤਾਂ ਵਿਸਾਖੀ ਦੇ ਇਸ ਦਿਹਾੜੇ ਤੇ ਪੰਥਕ ਸਿਆਸਤ ਕਾਫੀ ਗਰਮਾਈ ਨਜ਼ਰ ਆਈ। ਅਕਾਲੀ ਦਲ ਨੇ ਤਲਵੰਡੀ ਸਾਬੋ 'ਚ ਸਿਆਸੀ ਕਾਨਫਰੰਸ ਕੀਤੀ ਤਾਂ ਇਸ ਦੌਰਾਨ ਸੁਖਬੀਰ ਬਾਦਲ ਬੀਜੇਪੀ ਤੇ ਵਰੇ, ਤਖਤਾਂ ਦੇ ਜਥੇਦਾਰਾਂ ਨੂੰ ਕੰਟਰੋਲ ਕਰਨ ਦੇ ਇਲਜ਼ਾਮ ਲਾ ਦਿੱਤੇ। ਤਾਂ ਉਧਰ ਅੰਮ੍ਰਿਤਪਾਲ ਦੀ ਸਿਆਸੀ ਪਾਰੀ ਦਾ ਵੀ ਐਲਾਨ ਕੀਤਾ ਗਿਆ ਉਹਨਾਂ ਦੇ ਮੰਚ ਤੋਂ।
ਸ਼ਨੀਵਾਰ ਨੂੰ ਸੁਖਬੀਰ ਸਿੰਘ ਬਾਦਲ ਮੁੜ ਅਕਾਲੀ ਦਲ ਦੇ ਪ੍ਰਧਾਨ ਬਣੇ ਤਾਂ ਪ੍ਰਧਾਨਗੀ ਦੀ ਕਮਾਨ ਮਿਲਣ ਦੇ ਬਾਅਦ ਅਕਾਲੀ ਦਲ ਨੇ ਤਲਵੰਡੀ ਸਾਬੋ 'ਚ ਸਿਆਸੀ ਕਾਨਫਰੰਸ ਕੀਤੀ। ਇਸ ਲਈ ਦਿਨ ਚੁਣਿਆ ਵਿਸਾਖੀ ਦਾ ਦਿਹਾੜਾ ਤੇ ਖਾਲਸਾ ਪੰਥ ਦਾ ਸਾਜਨਾ ਦਿਵਸ। ਤਾਂ ਜਦੋਂ ਮੰਚ ਤੋਂ ਬੋਲਣ ਦੀ ਵਾਰੀ ਸੁਖਬੀਰ ਸਿੰਘ ਬਾਦਲ ਦੀ ਆਈ ਤਾਂ ਉਹਨਾਂ ਬੀਜੇਪੀ ਨੂੰ ਖੂਬ ਨਿਸ਼ਾਨੇ ਤੇ ਲਿਆ ਤੇ ਕੇਂਦਰ ਤੇ ਗੁਰਦੁਆਰਾ ਕਮੇਟੀਆਂ ਉੱਤੇ ਕਬਜ਼ਾ ਕਰਨ ਦੇ ਇਲਜ਼ਾਮ ਲਗਾ ਦਿੱਤੇ। ਸੁਖਬੀਰ ਬਾਦਲ ਨੇ ਸਿਰਸਾ ਨੂੰ ਟਾਰਗੇਟ ਕਰਦਿਆਂ ਕਿਹਾ ਕਿ ਸਿਰਸਾ ਵਰਗੇ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਪੈਦਾ ਕੀਤਾ, ਉਹਨਾਂ ਨੇ ਗੱਦਾਰੀ ਕੀਤੀ। ਉੱਥੇ ਬੀਜੇਪੀ ਤੇ ਗਿਆਨੀ ਹਰਪ੍ਰੀਤ ਸਿੰਘ ਸਣੇ ਹੋਰ ਜਥੇਦਾਰਾਂ ਨੂੰ ਕੰਟਰੋਲ ਕਰਨ ਦੇ ਵੀ ਇਲਜ਼ਾਮ ਲਗਾਏ।
ਕਰ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਅੱਜ ਉਹ ਵੀ ਸੈਂਟਰ ਸਰਕਾਰ ਨੇ ਕਬਜ਼ਾ ਕਰ ਲਿਆ। ਸਰਸੇ ਵਰਗੇ ਜਿਹੜੇ ਲੀਡਰ ਸਾਰੇ ਹੀ ਜਿਹੜੇ ਅਕਾਲੀ ਦਲ ਨੇ ਖੜੇ ਕੀਤੇ, ਪੈਦਾ ਕੀਤੇ, ਅੱਜ ਸਾਰੇ ਗੱਦਾਰੀ ਕਰਕੇ ਛਾਲ ਮਾਰ ਕੇ ਅੱਜ ਉਹਨਾਂ ਦੀਆਂ ਝੋਲੀਆਂ 'ਚ ਬੈਠੇ ਐ। ਉਹਨਾਂ ਨੇ ਉਹਦੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਦਿੱਤਾ, ਹਰਿਆਣੇ ਦੀ ਕਮੇਟੀ ਅਲੱਗ ਬਣਾਤੀ। ਉਹਨਾਂ ਨੇ ਆਪਣੇ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਦੂਜੇ ਜਥੇਦਾਰਾਂ ਨੂੰ ਆਪਣੇ ਕੰਟਰੋਲ 'ਚ ਲੈ ਲਿਆ। ਉਹਨਾਂ ਨੇ ਉਹਨਾਂ ਨੂੰ ਜਿਪਸੀਆਂ ਦੇ ਕੇ, ਗਨਮੈਨ ਦੇ ਕੇ, ਹੋਰ ਤਾਕਤਾਂ ਦੇ ਕੇ ਉਹਨਾਂ ਨੂੰ ਆਪਣੀ ਕੌਮ ਦੇ ਖਿਲਾਫ ਖੜੇ ਕਰ ਦਿੱਤਾ।
ਸੁਖਬੀਰ ਸਿੰਘ ਬਾਦਲ ਨੇ ਬੀਜੇਪੀ ਤੇ ਗੰਭੀਰ ਇਲਜ਼ਾਮ ਲਗਾਏ ਤਾਂ ਅੱਗੋਂ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਵੀ ਤਿੱਖਾ ਪਲਟਵਾਰ ਕੀਤਾ। ਜਾਖੜ ਨੇ ਕਿਹਾ ਕਿ ਮਾਫੀ ਮੰਗਣ ਦੀ ਬਜਾਏ ਆਪਣੇ ਗੁਨਾਹ ਦਾ ਠੀਕਰਾ ਭਾਜਪਾ ਸਿਰ ਭੰਨਿਆ। ਕਿਸੇ ਤੇ ਇਲਜ਼ਾਮ ਲਗਾਉਣ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰੋ। ਅਕਾਲੀ ਦਲ ਕੁਰਸੀਆਂ ਲੈਣ ਦੇ ਲਈ ਨਹੀਂ ਬਣਾਇਆ ਗਿਆ ਸੀ।
ਸਭ ਅਕਾਲੀ ਦਲ ਦਾ ਹੋਂਦ, ਅਕਾਲੀ ਦਲ ਦਾ ਜਨਮ ਪੰਥ, ਪੰਜਾਬ ਤੇ ਪੰਜਾਬੀਅਤ ਦੀ ਰਖਵਾਲੀ ਵਾਸਤੇ ਬਣਿਆ ਸੀਗਾ, ਸਰਕਾਰਾਂ ਵਾਸਤੇ ਨਹੀਂ ਬਣਿਆ ਸੀਗਾ। ਸਰਕਾਰਾਂ ਬਣਦੀਆਂ, ਸਰਕਾਰਾਂ ਡਿੱਗਦੀਆਂ, ਪਰ ਜਿਹੜੇ ਅਸੂਲ ਹੁੰਦੇ ਉਹਨਾਂ ਤੇ ਪਹਿਰੇ ਦੇਣ ਵਾਸਤੇ ਆਪ ਪੰਥ ਦੀ ਪਾਰਟੀ ਬਣਾਈ ਗਈ ਸਾਹਿਬ, ਕੁਰਸੀਆਂ ਲੈਣ ਵਾਸਤੇ ਨਹੀਂ ਸੀ ਬਣਾਈ ਗਈ। ਕਿਹੜੇ ਮੂੰਹ ਨਾਲ ਕਿਹੜੇ ਲੀਡਰ ਉੱਥੇ ਸਾਹਿਬਾਨ ਸੀ ਜਿਹਨੇ ਕਿਸੇ ਨੇ ਵੀ ਆ ਇਸ ਗੱਲ ਨਹੀਂ ਸੋਚੀ ਵੀ ਆਪਾਂ ਕਰੀ ਕੀ ਜਾਂਦੇ ਹਾਂ।
ਤਾਂ ਉਧਰ ਖਾਲਸਾ ਦੇ ਸਾਜਨਾ ਦਿਵਸ ਮੌਕੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਨੇ ਵੀ ਤਲਵੰਡੀ ਸਾਬੋ ਦੀ ਧਰਤੀ ਤੇ ਸਿਆਸੀ ਕਾਨਫਰੰਸ ਕੀਤੀ ਤੇ ਇਸ ਦੌਰਾਨ ਵੱਡਾ ਦਾਅਵਾ ਕਰ ਦਿੱਤਾ ਕਿ ਦੋ ਹਜ਼ਾਰ ਸਤਾਈ 'ਚ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਸੀਐਮ ਬਣਾਵਾਂਗੇ ਤੇ ਅੰਮ੍ਰਿਤਪਾਲ ਕਿੱਥੋਂ ਚੋਣ ਲੜਨਗੇ ਤੇ ਮਾਲਵਾ ਤੋਂ ਕਿੰਨੀਆਂ ਸੀਟਾਂ ਖਾਤੇ ਵਿੱਚ ਆਉਣਗੀਆਂ, ਇਸ ਨੂੰ ਲੈ ਕੇ ਵੀ ਭਵਿੱਖਬਾਣੀ ਕਰ ਦਿੱਤੀ।
ਸਾਧ ਸੰਗਤ, ਅੱਜ ਮੇਰੇ ਨਾਲ ਵਾਅਦਾ ਕਰਕੇ ਜਾਓ ਕਿ ਡੇਢ ਸਾਲ ਤੁਸੀਂ ਵਰਕ ਕਰੋਗੇ ਦੱਬ ਕੇ, ਲੋਕਾਂ ਨੂੰ ਜਾਗਰੂਕ ਕਰੋਗੇ ਅੰਮ੍ਰਿਤਪਾਲ ਦੀਆਂ ਪਾਲਿਸੀਆਂ ਨਾਲ, ਤੇ ਅੱਜ ਪ੍ਰਣ ਕਰਕੇ ਜਾਓ ਕਿ ਦੋ ਹਜ਼ਾਰ ਸਤਾਈ ਚ ਆਪਾਂ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣਾ।
ਤਾਂ ਕੁੱਲ ਮਿਲਾ ਕੇ ਵਿਸਾਖੀ ਦੇ ਦਿਹਾੜੇ ਤੇ ਪੰਜਾਬ ਦੀ ਪੰਥਕ ਸਿਆਸਤ ਦਾ ਪਾਰਾ ਖੂਬ ਭਖਿਆ ਹੋਇਆ ਨਜ਼ਰ ਆਇਆ। ਕਿਸੇ ਨੇ ਬੀਜੇਪੀ ਨੂੰ ਨਿਸ਼ਾਨੇ ਤੇ ਲਿਆ ਤੇ ਕਿਸੇ ਨੇ ਤਾਂ ਸਤਾਈ ਦੇ ਵਿੱਚ ਸਰਕਾਰ ਬਣਾਉਣ ਦਾ ਹੀ ਦਾਅਵਾ ਕਰ ਦਿੱਤਾ। ਤਲਵੰਡੀ ਸਾਬੋ ਤੋਂ ਨਪਿੰਦਰ ਸਿੰਘ ਬਰਾੜ, News eighteen Punjab.
ਤੇ ਜ਼ਿਕਰ ਕਰਦੇ ਹਾਂ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦਾ, ਜੋ ਵਿਸਾਖੀ ਮੌਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਏ, ਪਰ ਉੱਥੇ ਉਹਨਾਂ ਦੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਨੋਕ-ਝੋਕ ਹੋ ਗਈ। ਜਥੇਦਾਰਾਂ ਨੂੰ ਹਟਾਏ ਜਾਣ ਦਾ ਮੁੱਦਾ ਪੰਥਕ ਸਫਿਆਂ 'ਚ ਹਲੇ ਵੀ ਗਰਮਾਇਆ ਹੋਇਆ ਹੈ। ਇਸ ਨੂੰ ਲੈ ਕੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਬੈਂਸ ਵਿਚਾਲੇ ਤਿੱਖੀ ਨੋਕ-ਝੋਕ ਹੋਈ। ਮੌਕਾ ਸੀ ਖਾਲਸਾ ਸਾਜਨਾ ਦਿਵਸ ਦਾ, ਜਗ੍ਹਾ ਸੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਹਰਜੋਤ ਬੈਂਸ ਨਤਮਸਤਕ ਹੋਣ ਲਈ ਪਹੁੰਚੇ। ਜਿਵੇਂ ਹੀ ਜਥੇਦਾਰ ਗੜਗੱਜ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਤਾਂ ਉਹਨਾਂ ਵਿਧਾਨ ਸਭਾ ਜਥੇਦਾਰਾਂ ਦਾ ਮੁੱਦਾ ਚੁੱਕਣ ਦੀ ਗੱਲ ਕਹੀ, ਜਿਸ ਤੇ ਦੋਨਾਂ ਵਿਚਾਲੇ ਤਿੱਖੀ ਨੋਕ-ਝੋਕ ਹੋਈ।
ਕਰ ਰਹੇ ਤੇ ਦੂਜੀ ਜਿਹੜੀ ਬੇਨਤੀ ਹੈ, ਦੇਖੋ, ਬਤੌਰ ਸਿੱਖ ਹੁੰਦੇ ਮੈਂ ਜਿਹੜਾ ਵਿਧਾਨ ਸਭਾ 'ਚ ਮਸਲਾ ਚੱਕਿਆ, ਕੱਲ੍ਹ ਨੂੰ ਇਹ ਗੱਲ ਤੁਹਾਡੇ ਤੇ ਵੀ ਆ ਸਕਦੀ। ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਤੇ ਆਪਾਂ ਕਮੇਟੀ ਜ਼ਰੂਰ ਕੋਈ ਨਾ ਕੋਈ ਨਾ ਕੋਈ ਜ਼ਰੂਰ ਬਣਾਈਏ।
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਵੀ ਪੰਥ ਦਾ ਹਿੱਸਾ ਹੈ ਨਾ ਜੀ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ, ਉਹ ਸਾਡੀ ਸਾਡੀ ਸਾਡਾ ਪੰਥ ਤੈਅ ਕਰੂਗਾ।
ਅਸੀਂ ਵੀ ਅਸੀਂ ਅਸੀਂ ਵੀ ਪੰਥ ਦਾ ਹਿੱਸਾ, ਅਸੀਂ ਵੀ ਪੰਥ ਦੇ ਹਿੱਸੇ ਨਾ ਜੀ, ਅਸੀਂ ਵੀ ਪੰਥ ਦੇ ਹਿੱਸੇ ਹਾਂ।
ਪੰਥ ਦਾ ਹਿੱਸਾ ਵਿਧਾਨ ਸਭਾ ਨਹੀਂ ਤੈਅ।
ਅਸੀਂ ਮੈਂ ਵੀ ਸਿੱਖ ਹਾਂ।
ਹੁਣ ਤੁਹਾਨੂੰ ਹਰਜੋਤ ਬੈਂਸ ਵੱਲੋਂ ਵਿਧਾਨ ਸਭਾ 'ਚ ਦਿੱਤਾ ਉਹ ਬਿਆਨ ਵੀ ਸੁਣਾਉਂਦੇ ਹਾਂ, ਜਿਸ ਨੂੰ ਲੈ ਕੇ ਇਹ ਨੋਕ-ਝੋਕ ਹੋਈ।
ਜਿਸ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਜਥੇਦਾਰਾਂ ਦੇ ਜਿਸ ਤਰੀਕੇ ਨਾਲ ਇਹ ਹੋਇਆ, ਇਸ ਦੇ ਉੱਤੇ ਇਸ ਹਾਊਸ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਮੇਰਾ ਇਹ ਮੰਨਣਾ ਹੈ ਕਿ ਡਿਸਕਸ਼ਨ ਹੋਣੀ ਚਾਹੀਦੀ ਹੈ ਤੇ ਸਾਰੇ ਪੱਖਾਂ ਆਪਣੇ ਰੱਖਣ, ਘੱਟੋ ਘੱਟ ਅਯਾਲੀ ਸਾਹਿਬ ਤਾਂ ਰੱਖਣ ਕਿ ਅੱਜ ਮੰਨਿਆ ਜੀ ਅਸੀਂ ਆਮ ਆਦਮੀ ਪਾਰਟੀ ਤੋਂ, ਪਰ ਜੋ ਹਾਲ ਕਰਤਾ ਅਕਾਲੀ ਦਲ ਦਾ, ਜੋ ਹਾਲ ਕਰਤਾ ਐਸਜੀਪੀਸੀ ਦਾ, ਜੋ ਹਾਲ ਕਰ ਦਿੱਤਾ ਸਾਡੇ ਜਥੇਦਾਰਾਂ ਦਾ, ਕਿਉਂਕਿ ਸਿਰਫ ਉਹਨੀ ਇੱਕ ਫੈਸਲੇ ਲਈ ਤੇ ਇਸ ਹਾਊਸ ਦੇ ਵਿੱਚ ਸਾਰੀ ਪੂਰੀ ਦੁਨੀਆ ਇਸ ਦੇ ਉੱਤੇ ਵੀ ਜ਼ਰੂਰ ਹੋਣਾ ਚਾਹੀਦਾ। ਬੜਾ ਹੀ ਐਜ਼ ਅ ਸਿੱਖ ਅਸੀਂ ਕੀ ਕਰੀਏ?
ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਐਸਜੀਪੀਸੀ ਦੀ ਅੰਤਰਿਮ ਕਮੇਟੀ ਨੇ ਵੱਡਾ ਫੈਸਲਾ ਲੈਂਦਿਆਂ ਗਿਆਨੀ ਰਘਬੀਰ ਸਿੰਘ ਨੂੰ ਅਕਾਲ ਤਖਤ ਸਾਹਿਬ ਤੇ ਗਿਆਨੀ ਸੁਲਤਾਨ ਸਿੰਘ ਨੂੰ ਕੇਸਗੜ੍ਹ ਸਾਹਿਬ ਦੇ ਜਥੇਦਾਰ ਤੋਂ ਹਟਾ ਦਿੱਤਾ ਸੀ ਤੇ ਗਿਆਨੀ ਗੜਗੱਜ ਨੂੰ ਕੇਸਗੜ੍ਹ ਸਾਹਿਬ ਦੇ ਜਥੇਦਾਰ ਅਤੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵਜੋਂ ਨਿਯੁਕਤ ਕੀਤਾ ਸੀ। Bureau report, news eighteen Punjab.
ਤੇ ਹੁਣ ਜ਼ਿਕਰ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦਾ, ਜਿਨ੍ਹਾਂ ਦੇ ਬਿਆਨਾਂ ਨੇ ਪੰਜਾਬ ਦੀ ਸਿਆਸਤ ਨੂੰ ਖੂਬ ਗਰਮਾ ਰੱਖਿਆ। ਇਹ ਪੂਰੀ ਇੰਟਰਵਿਊ ਤਾਂ ਅਸੀਂ ਤੁਹਾਨੂੰ ਅੱਠ ਵਜੇ ਦਿਖਾਵਾਂਗੇ, ਅੱਜ ਰਾਤ ਅੱਠ ਵਜੇ, ਥੋੜਾ ਸਮਾਂ ਬਾਕੀ ਹੈ। ਪਰ ਬਾਜਵਾ ਦੇ ਗ੍ਰਨੇਡ ਵਾਲੇ ਬਿਆਨ ਤੇ ਜਿਸ ਤਰੀਕੇ ਨਾਲ ਸਵੇਰ ਦੀ ਸਿਆਸਤ ਗਰਮਾਈ ਹੋਈ ਹੈ, ਪਹਿਲਾਂ ਬਾਜਵਾ ਨੇ ਬਿਆਨ ਦਿੱਤਾ, ਉਸ ਤੋਂ ਬਾਅਦ ਮੁੱਖ ਮੰਤਰੀ ਦਾ ਰਿਐਕਸ਼ਨ ਆਇਆ। ਮੁੱਖ ਮੰਤਰੀ ਦੇ ਰਿਐਕਸ਼ਨ ਤੋਂ ਬਾਅਦ ਪੁਲਿਸ ਦੇ ਸੀਨੀਅਰ ਅਧਿਕਾਰੀ ਬਾਜਵਾ ਤੋਂ ਪੁੱਛਗਿੱਛ ਕਰਨ ਗਏ। ਬਾਜਵਾ ਨੇ ਉਹਨਾਂ ਨੂੰ ਆਪਣੇ ਸੋਰਸ ਦੱਸਣ ਤੋਂ ਇਨਕਾਰ ਕੀਤਾ, ਮੁੜ ਕੇ ਕਿਹਾ, ਬਾਹਰ ਆ ਕੇ ਬਿਆਨ ਫਿਰ ਦਿੱਤਾ ਕਿ ਮੈਂ ਆਪਣੇ ਬਿਆਨ ਤੇ ਕਾਇਮ ਹਾਂ। ਤੇ ਉਸ ਤੋਂ ਬਾਅਦ ਬਾਜਵਾ ਨੇ ਹੁਣ ਇੱਕ ਟਵੀਟ ਕੀਤਾ, ਮੁੜ ਟਵੀਟ ਕੀਤਾ ਗਿਆ ਔਰ ਗ੍ਰਨੇਡ ਵਾਲਾ ਦਾਅਵਾ ਟਵੀਟ ਦੇ ਜ਼ਰੀਏ ਫਿਰ ਕੀਤਾ ਗਿਆ। ਬਾਜਵਾ ਨੇ ਲਿਖਿਆ ਕਿ ਪੁਲਿਸ ਨੇ ਮੰਨਿਆ ਹੈ ਕਿ ਨੌ ਗ੍ਰਨੇਡ ਮਿਸਿੰਗ ਨੇ। ਇੱਕ ਇੱਕ ਅਖਬਾਰ ਦੀ ਖਬਰ ਸ਼ੇਅਰ ਕੀਤੀ, ਕਟਿੰਗ ਸ਼ੇਅਰ ਕੀਤੀ ਬਾਜਵਾ ਨੇ, ਔਰ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੁਲਿਸ ਨੇ ਮੰਨਿਆ ਹੈ ਕਿ ਨੌ ਗ੍ਰਨੇਡ ਹਲੇ ਤੱਕ ਮਿਸਿੰਗ ਨੇ। ਅਸਲ 'ਚ ਨਿਊਜ਼ ਅਠਾਰਾਂ ਤੇ ਬੱਤੀ ਗ੍ਰਨੇਡ ਵਾਲਾ ਬਿਆਨ ਬਾਜਵਾ ਨੇ ਦਿੱਤਾ। ਤਾਂ ਹੁਣ ਸਵਾਲ ਇਹ ਵੀ ਹੈ ਕਿ ਕੀ ਕਿੰਨੇ ਗ੍ਰਨੇਡ ਮਿਸਿੰਗ ਨੇ, ਕੀ ਇਸ ਬਿਆਨ ਦੇ ਵਿੱਚ ਸੱਚਾਈ ਹੈ, ਕੀ ਪੰਜਾਬ ਦੇ ਵਿੱਚ ਅਣਚੱਲੇ ਗ੍ਰਨੇਡ ਨੇ ਜਾਂ ਫਿਰ ਸਿਰਫ ਸਿਆਸਤ ਹੋ ਰਹੀ ਹੈ ਔਰ ਸਿਆਸੀ ਤਰੀਕੇ ਨਾਲ ਇਸ ਮੁੱਦੇ ਨੂੰ ਉਭਾਰਿਆ ਜਾ ਰਿਹਾ ਹੈ? ਇਹ ਬੜੇ ਸਾਰੇ ਸਵਾਲ। ਤਾਂ ਪ੍ਰਤਾਪ ਸਿੰਘ ਬਾਜਵਾ ਨੇ ਨਿਊਜ਼ ਅਠਾਰਾਂ ਦੇ ਖਾਸ ਸ਼ੋਅ ਦੇ ਵਿੱਚ ਇਹ ਦਾਅਵਾ ਕੀਤਾ ਹੈ, ਜਿਹੜੀ ਅੱਠ ਵਜੇ ਅਸੀਂ ਤੁਹਾਨੂੰ ਪੂਰੀ ਇੰਟਰਵਿਊ ਦਿਖਾਵਾਂਗੇ, ਪਰ ਉਸ ਦੀ ਇੱਕ ਕਲਿੱਪ ਜਿਹਦੇ 'ਚ ਦਾਅਵਾ ਕੀਤਾ ਹੈ ਕਿ ਪੰਜਾਹ ਗ੍ਰਨੇਡ ਆਏ ਸੀ। ਉਹਨਾਂ ਨੇ ਕਿਹਾ ਕਿ ਮੇਰੇ ਸੋਰਸਸ ਤੋਂ, ਮੇਰੇ ਸੂਤਰਾਂ ਤੋਂ ਇਹ ਖਬਰਾਂ ਨੇ ਕਿ ਪੰਜਾਹ ਗ੍ਰਨੇਡ ਆਏ ਸੀ, ਜਿਨ੍ਹਾਂ ਚੋਂ ਅਠਾਰਾਂ ਚੱਲ ਚੁੱਕੇ ਨੇ, ਬੱਤੀ ਹਲੇ ਬਾਕੀ।
ਕਰਦੀ ਹੈ। ਕਾਲੀਆ ਸਾਹਿਬ ਦੇ ਅਟੈਕ ਹੋ ਕੇ ਹਟਿਆ ਤੇ ਮੈਨੂੰ ਪਤਾ ਲੱਗਾ ਪੰਜਾਹ ਬੰਬ ਆਏ ਨੇ। ਮੇਰੀ ਇੱਕ ਗੱਲ ਹੋਰ ਸੁਣ ਲਓ, ਇਹ ਮਾਨ ਨੂੰ ਪਤਾ ਕਿ ਨਹੀਂ ਪਤਾ, ਮੇਰੇ ਹੋਮ ਮਿਨਿਸਟਰ ਨੂੰ, ਪੰਜਾਹ ਬੰਬ ਆਏ ਨੇ, ਅਠਾਰਾਂ ਚੱਲੇ ਨੇ, ਅਜੇ ਬੱਤੀ ਚੱਲਣ ਵਾਲੇ ਨੇ। ਹੁਣ ਕਿਹਦੇ ਕਿਹਦੇ ਤੇ ਸਟਵਾਣਾ ਮੈਨੂੰ ਇਸ ਗੱਲ ਦਾ ਨਹੀਂ ਇਲਮ ਇਹਨਾਂ ਤੇ।
ਬੱਤੀ ਦੇ ਅੰਕੜੇ ਨਾਲ ਬੜਾ ਪਿਆ।
ਨਹੀਂ ਹੈ, ਪੰਜਾਹ ਨੇ ਚੱਲੇ, ਅਠਾਰਾਂ ਨੇ ਤੇ ਬੱਤੀ ਰਹਿ ਗਏ। ਹੁਣ ਪੁਲਿਸ ਲੋਕਾਂ ਨੂੰ ਪ੍ਰੋਟੈਕਟ ਨਹੀਂ ਕਰ ਰਹੀ। ਇਸ ਟਾਈਮ ਸੱਤ ਵਜੇ ਤੋਂ ਬਾਅਦ ਤੇ ਪੁਲਿਸ ਆਪਣੇ ਆਪ ਨੂੰ ਪ੍ਰੋਟੈਕਟ ਕਰਦੀ ਹੈ। ਕਾਲੀਆ ਸਾਹਿਬ ਦੇ ਅਟੈਕ ਹੋ ਕੇ ਹਟਿਆ ਤੇ ਮੈਨੂੰ ਪਤਾ ਲੱਗਾ ਪੰਜਾਹ ਬੰਬ ਆਏ ਨੇ। ਮੇਰੀ ਇੱਕ ਗੱਲ ਹੋਰ ਸੁਣ ਲਓ, ਇਹ ਮਾਨ ਨੂੰ ਪਤਾ ਕਿ ਨਹੀਂ ਪਤਾ, ਮੇਰੇ ਹੋਮ ਮਿਨਿਸਟਰ ਨੂੰ, ਪੰਜਾਹ ਬੰਬ ਆਏ ਨੇ, ਅਠਾਰਾਂ ਚੱਲੇ ਨੇ, ਅਜੇ ਬੱਤੀ ਚੱਲਣ ਵਾਲੇ ਨੇ। ਹੁਣ ਕਿਹਦੇ ਕਿਹਦੇ ਤੇ ਸਟਵਾਣਾ ਮੈਨੂੰ ਇਸ ਗੱਲ ਦਾ ਨਹੀਂ ਇਲਮ ਇਹਨਾਂ ਤੇ।
ਬੱਤੀ ਦੇ ਅੰਕੜੇ ਨਾਲ ਬੜਾ ਪਿਆ।
ਨਹੀਂ ਹੈ, ਪੰਜਾਹ ਨੇ ਚੱਲੇ, ਅਠਾਰਾਂ ਨੇ ਤੇ ਬੱਤੀ ਰਹਿ ਗਏ। ਹੁਣ ਪੁਲਿਸ ਲੋਕਾਂ ਨੂੰ ਪ੍ਰੋਟੈਕਟ ਨਹੀਂ ਕਰ
ਤਾਂ ਪ੍ਰਤਾਪ ਸਿੰਘ ਬਾਜਵਾ ਦੇ ਇਸ ਬਿਆਨ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਖਤੀ ਦਿਖਾਈ, ਉਹਨਾਂ ਨੇ ਕਾਰਵਾਈ ਕਰਨ ਦੀ ਚੇਤਾਵਨੀ ਦਿੱਤੀ। ਤਾਂ ਉਧਰ ਬਾਜਵਾ ਆਪਣੇ ਬਿਆਨ ਤੇ ਕਾਇਮ ਨੇ।
ਪੰਜਾਹ ਬੰਬ ਆਏ ਨੇ, ਅਠਾਰਾਂ ਚੱਲੇ ਨੇ, ਅਜੇ ਬੱਤੀ ਚੱਲਣ ਵਾਲੇ ਨੇ।
News eighteen ਦੇ ਸਪੈਸ਼ਲ ਸ਼ੋਅ ਕਟਹਿਰਾ 'ਚ ਪ੍ਰਤਾਪ ਸਿੰਘ ਬਾਜਵਾ ਦਾ ਇਹ ਬਿਆਨ ਭਾਂਬੜ ਬਣ ਗਿਆ ਤੇ ਉਹਨਾਂ ਨੂੰ ਸੂਬੇ ਦੀ ਸਿਆਸਤ ਦੇ ਕਟਹਿਰੇ 'ਚ ਖੜਾ ਕਰ ਦਿੱਤਾ ਹੈ। ਸਿਆਸੀ ਗਲਿਆਰਿਆਂ 'ਚ ਇਹ ਬਿਆਨ ਅਜਿਹਾ ਛਾਇਆ ਹੈ, ਜਲਦ ਹੀ ਇਸ ਦੀ ਗੂੰਜ ਮੁੱਖ ਮੰਤਰੀ ਭਗਵੰਤ ਮਾਨ ਤੱਕ ਵੀ ਜਾ ਪਹੁੰਚੀ। ਉਹਨਾਂ ਨੇ ਬਾਜਵਾ ਨੂੰ ਤੁਰੰਤ ਨਿਸ਼ਾਨੇ ਤੇ ਲਿਆ ਤੇ ਦੋ ਟੁਕ ਚੇਤਾਵਨੀ ਦਿੱਤੀ ਕਿ ਜੇ ਇਹ ਬਿਆਨ ਝੂਠਾ ਨਿਕਲਿਆ ਤਾਂ ਕਾਰਵਾਈ ਦੇ ਲਈ ਤਿਆਰ ਰਹੋ।
ਨਹੀਂ, ਇਹਨਾਂ ਦੀ ਅਸੀਂ ਭਰਤੀ ਤੇ ਕੀਤੀ। ਮੈਂ ਤਾਂ ਤੁਹਾਨੂੰ ਕਿਹਾ ਟਾਈਮ ਹੈਜ਼ ਕਮ, ਇਹ ਸਾਰੀ ਜਿਹੜੀ ਪੁਲਿਸ ਇਹਨੂੰ ਨਵੇਂ ਸਿਰੋਂ ਰੀਸਟਰਕਚਰ।
ਜੇ ਬਿਆਨ ਦਹਿਸ਼ਤ ਫੈਲਾਉਣ ਦੇ ਲਈ ਦਿੱਤਾ ਤਾਂ ਸਖਤ ਐਕਸ਼ਨ ਲਿਆ ਜਾਵੇਗਾ। ਸੀਐਮ ਮਾਨ ਨੇ ਨਾ ਸਿਰਫ ਕਾਂਗਰਸ ਤੋਂ ਸਫਾਈ ਮੰਗੀ ਹੈ, ਸਗੋਂ ਬਾਜਵਾ ਤੋਂ ਕਈ ਸਵਾਲ ਪੁੱਛੇ ਨੇ। ਉਧਰ ਇਸ ਸਭ ਦੇ ਵਿਚਾਲੇ ਪ੍ਰਤਾਪ ਸਿੰਘ ਬਾਜਵਾ ਆਪਣੇ ਬਿਆਨ ਤੇ ਕਾਇਮ ਨੇ। ਉਹਨਾਂ ਨੇ ਆਪਣਾ ਸੋਰਸ ਦੱਸਣ ਤੋਂ ਇਨਕਾਰ ਕਰ ਦਿੱਤਾ ਹੈ ਕਿ ਵਿਰੋਧੀ ਧਿਰ ਦੇ ਨੇਤਾ ਕੋਲ ਕੋਈ ਜਾਣਕਾਰੀ ਹੁੰਦੀਆਂ ਨੇ, ਜੋ ਸੀਐਮ ਮਾਨ ਨੇ ਕਾਰਵਾਈ ਕਰਨੀ ਹੈ ਤਾਂ ਕਰ ਲੈਣ।
ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਜਿਹੜੇ ਬੱਤੀ ਬੰਬ ਹਜੇ ਚੱਲਣ ਵਾਲੇ ਪਏ ਨੇ? ਕੀ ਤੁਸੀਂ ਉਹਨਾਂ ਬੰਬਾਂ ਦੇ ਫਟਣ ਦੀ ਜਾਂ ਉਹਨਾਂ ਬੰਬਾਂ ਦੇ ਚੱਲਣ ਦੀ ਵੇਟ ਕਰਦੇ ਹੋ? ਜੇ ਇਹ ਗੱਲ ਸਿਰਫ ਦਹਿਸ਼ਤ ਫੈਲਾਉਣ ਵਾਸਤੇ ਬਾਜਵਾ ਸਾਹਿਬ ਨੇ ਜਿਹੜੀ ਹੈ ਉਹ ਕਹੀ ਹੈ, ਤਾਂ ਬਾਜਵਾ ਸਾਹਿਬ ਤੇ ਸਖਤ ਕਾਰਵਾਈ ਹੋਊਗੀ। ਪੁਲਿਸ ਨੂੰ ਮੈਂ ਸਖਤ ਆਦੇਸ਼ ਦਿੱਤੇ ਨੇ ਕਿ ਉਹਨਾਂ ਨੂੰ ਮਿਲ ਕੇ ਨਿਸ਼ਾਨਦੇਹੀ ਕਰਾਓ ਕਿੱਥੇ ਕਿੱਥੇ ਪਏ ਨੇ ਬੰਬ ਉਹ।
ਕਨਸਟੀਟਿਊਸ਼ਨਲ ਪੋਸਟ ਹੈ ਮੇਰੇ ਕੋਲ, ਬਹੁਤ ਸਾਰੀਆਂ ਸਾਨੂੰ ਇਤਲਾਹਾਂ ਆਉਂਦੀਆਂ ਨੇ, ਨਿਰੀ ਲਾਅ ਐਂਡ ਆਰਡਰ ਨਾਲ ਤਾਲੁਕ ਨਹੀਂ ਰੱਖਦੀਆਂ, ਬਾਕੀ ਵੀ ਆਉਂਦੀਆਂ ਨੇ ਮੁਲਾਜ਼ਮਾਂ ਦੀਆਂ, ਹਰ ਚੀਜ਼ ਦੀ ਗਵਰਨਮੈਂਟ ਦੀ, ਤੇ ਸੋਰਸ ਨਹੀਂ ਮੈਂ ਦੱਸ ਸਕਦਾ। ਨਹੀਂ, ਇਹਨਾਂ ਦੀ ਅਸੀਂ ਭਰਤੀ ਮੈਂ ਤਾਂ ਤੁਹਾਨੂੰ ਕਿਹਾ ਟਾਈਮ ਹੈਜ਼ ਕਮ।
ਪ੍ਰਤਾਪ ਬਾਜਵਾ ਦੇ ਬੰਬਾਂ ਵਾਲੇ ਬਿਆਨ ਦੇ ਨਾਲ ਸੂਬੇ ਦੀ ਸਿਆਸਤ ਤਾਂ ਭਖੀ ਹੈ, ਨਾਲ ਹੀ ਪੁਲਿਸ ਵੀ ਐਕਸ਼ਨ 'ਚ ਆ ਗਈ ਹੈ। ਕਾਊਂਟਰ ਇੰਟੈਲੀਜੈਂਸ ਦੀ ਟੀਮ ਚੰਡੀਗੜ੍ਹ ਰਿਹਾਇਸ਼ ਤੇ ਪਹੁੰਚੀ, ਬਾਜਵਾ ਤੋਂ ਸਵਾਲ ਜਵਾਬ ਕੀਤੇ। ਏਆਈਜੀ ਰਵਜੋਤ ਕੌਰ ਗਰੇਵਾਲ ਨੇ ਇਲਜ਼ਾਮ ਲਗਾਏ ਕਿ ਬਾਜਵਾ ਨੇ ਨਾ ਤਾਂ ਸੋਰਸ ਦੀ ਜਾਣਕਾਰੀ ਦਿੱਤੀ ਤੇ ਨਾ ਹੀ ਸਹਿਯੋਗ ਕੀਤਾ।
ਸਾਡੀ ਕੁਐਸਚਨਿੰਗ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਕੋਈ ਵੀ ਸੋਰਸ ਜਿਹੜਾ ਹੈ ਇਸ ਇਨਫੋਰਮੇਸ਼ਨ ਦਾ, ਉਹ ਨਹੀਂ ਡਿਸਕਲੋਜ਼ ਕੀਤਾ ਗਿਆ। ਸੋ ਹਜੇ ਤੱਕ ਉਹਨਾਂ ਨੇ ਇਸ ਪੁੱਛਗਿੱਛ ਦੇ ਵਿੱਚ ਸਾਡੇ ਨਾਲ ਕੋਆਪਰੇਟ ਨਹੀਂ ਕੀਤਾ ਹੈ।
ਨੇ
ਕੈਬਨਿਟ ਮੰਤਰੀ ਅਮਨ ਅਰੋੜਾ ਨੇ ਮੰਗ ਕੀਤੀ ਹੈ ਕਿ ਪ੍ਰਤਾਪ ਬਾਜਵਾ ਪੰਜਾਬ ਪੁਲਿਸ ਦੇ ਨਾਲ ਜਾਣਕਾਰੀ ਸ਼ੇਅਰ ਕਰਨ, ਨਹੀਂ ਤਾਂ ਮਾਫੀ ਮੰਗਣ।
ਜਾਂ ਤਾਂ ਪੰਜਾਬ ਪੁਲਿਸ ਦੇ ਨਾਲ ਇਹ ਜਾਣਕਾਰੀ ਸ਼ੇਅਰ ਕਰੋ ਤੇ ਨਹੀਂ ਉਹਦੇ ਲਈ ਤੁਹਾਨੂੰ ਸਮੁੱਚੇ ਪੰਜਾਬ ਤੋਂ, ਸਮੁੱਚੇ ਦੇਸ਼ ਤੋਂ ਜਿਹੜੀ ਉਹ ਮਾਫੀ ਮੰਗਣੀ ਚਾਹੀਦੀ ਹੈ।
ਤੇ ਹੁਣ ਤੁਹਾਨੂੰ news eighteen ਤੇ ਦਿੱਤੇ ਉਸ ਬਿਆਨ ਤੋਂ ਵੀ ਜਾਣੂ ਕਰਵਾ ਦਿੰਦੇ ਹਾਂ, ਜਿਸ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਮੈਨੂੰ ਪਤਾ ਲੱਗਿਆ ਕਿ ਪੰਜਾਹ ਬੰਬ ਆਏ ਨੇ, ਅਠਾਰਾਂ ਬੰਬ ਚੱਲ ਗਏ ਨੇ, ਬੱਤੀ ਹੋਰ ਚੱਲਣੇ ਬਾਕੀ ਨੇ। ਪਤਾ ਨਹੀਂ ਮੁੱਖ ਮੰਤਰੀ ਮਾਨ ਨੂੰ ਪਤਾ ਹੈ ਕਿ ਨਹੀਂ, ਸ਼ਾਮ ਸੱਤ ਵਜੇ ਤੋਂ ਬਾਅਦ ਪੁਲਿਸ ਖੁਦ ਨੂੰ ਪ੍ਰੋਟੈਕਟ ਕਰਨ ਲੱਗਦੀ ਹੈ।
ਹੁਣ ਪੁਲਿਸ ਲੋਕਾਂ ਨੂੰ ਪ੍ਰੋਟੈਕਟ ਨਹੀਂ ਕਰ ਰਹੀ। ਇਸ ਟਾਈਮ ਸੱਤ ਵਜੇ ਤੋਂ ਬਾਅਦ ਤੇ ਪੁਲਿਸ ਆਪਣੇ ਆਪ ਨੂੰ ਪ੍ਰੋਟੈਕਟ ਕਰਦੀ ਹੈ। ਕਾਲੀਆ ਸਾਹਿਬ ਦੇ ਅਟੈਕ ਹੋ ਕੇ ਹਟਿਆ ਤੇ ਮੈਨੂੰ ਪਤਾ ਲੱਗਾ ਪੰਜਾਹ ਬੰਬ ਆਏ ਨੇ। ਮੇਰੀ ਇੱਕ ਗੱਲ ਹੋਰ ਸੁਣ ਲਓ, ਇਹ ਮਾਨ ਨੂੰ ਪਤਾ ਕਿ ਨਹੀਂ ਪਤਾ, ਮੇਰੇ ਹੋਮ ਮਿਨਿਸਟਰ ਨੂੰ, ਪੰਜਾਹ ਬੰਬ ਆਏ ਨੇ, ਅਠਾਰਾਂ ਚੱਲੇ ਨੇ, ਅਜੇ ਬੱਤੀ ਚੱਲਣ ਵਾਲੇ ਨੇ। ਹੁਣ ਕਿਹਦੇ ਕਿਹਦੇ ਤੇ ਸਟਵਾਣਾ ਮੈਨੂੰ ਇਸ ਗੱਲ ਦਾ ਨਹੀਂ ਇਲਮ ਇਹਨਾਂ ਦਾ।
ਬੱਤੀ ਦੇ ਅੰਕੜੇ ਨਾਲ ਬੜਾ ਗਿਆ।
ਨਹੀਂ ਹੈ, ਪੰਜਾਹ ਨੇ ਚੱਲੇ, ਅਠਾਰਾਂ ਨੇ ਤੇ ਬੱਤੀ ਰਹਿ ਗਏ।
ਬਾਜਵਾ ਦੇ ਇਸ ਬਿਆਨ 'ਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਭਵਿੱਖ ਦੇ ਗਰਭ 'ਚ ਲੁਕਿਆ ਹੋਇਆ ਹੈ, ਪਰ ਇਸ ਬਿਆਨ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਤਰਥਲੀ ਜ਼ਰੂਰ ਮਚਾ ਦਿੱਤੀ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ ਤੇ ਮਨੋਜ ਰਾਠੀ ਦੀ ਰਿਪੋਰਟ, news eighteen Punjab.
ਤੇ ਉਧਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਮੁੱਖ ਮੰਤਰੀ ਦੇ ਬਿਆਨ ਦੀ ਨਿਖੇਧੀ ਕੀਤੀ ਹੈ। ਜੋ ਪ੍ਰਤਾਪ ਬਾਜਵਾ ਬਾਰੇ ਮੁੱਖ ਮੰਤਰੀ ਦਾ ਬਿਆਨ ਆਇਆ, ਰਾਜਾ ਵੜਿੰਗ ਨੇ ਉਸ ਬਿਆਨ ਦੀ ਨਿੰਦਾ ਕੀਤੀ। ਉਹਨਾਂ ਕਿਹਾ ਕਿ ਬਾਜਵਾ ਦੇ ਸਬੰਧ ਪਾਕਿਸਤਾਨ ਨਾਲ ਦੱਸ ਕੇ ਮੁੱਖ ਮੰਤਰੀ ਨੇ ਕਾਂਗਰਸ ਦੀ ਬੇਇੱਜ਼ਤੀ ਕੀਤੀ ਹੈ। ਉਹਨਾਂ ਕਿਹਾ ਕਿ ਵਿਰੋਧੀ ਧਿਰ ਦੇ ਨੇਤਾ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਪੰਜਾਬ ਦੇ ਹਾਲਾਤ ਬੇਕਾਬੂ ਹੋਏ ਪਏ ਨੇ, ਬਾਜਵਾ ਤੇ ਝੂਠੀ ਕਾਰਵਾਈ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਕਿਹਾ ਕਿ ਪੰਜਾਬ ਦੇ ਹਾਲਾਤ ਸੁਧਾਰਨ ਦੇ ਲਈ ਕਾਂਗਰਸ ਦਾ ਪੂਰਾ ਸਹਿਯੋਗ ਹੈ, ਪਰ ਅਸੀਂ ਇਸ ਤਰੀਕੇ ਦੀ ਕਾਰਵਾਈ ਬਰਦਾਸ਼ਤ ਨਹੀਂ ਕਰਾਂਗੇ।
ਤੁਸੀਂ ਕਹਿੰਦੇ ਹੋ ਸਾਨੂੰ ਜਾਣਕਾਰੀ ਦਿਓ, ਪ੍ਰਤਾਪ ਸਿੰਘ ਬਾਜਵਾ ਦਾ ਪਾਕਿਸਤਾਨ ਨਾਲ ਹੱਥ ਹੈ। ਤੁਸੀਂ ਤਾਂ ਕੱਲ੍ਹ ਨੂੰ ਕਹਿ ਦਿਓਗੇ ਵੀ ਆਹ ਜਿਹੜੇ ਬੱਬਰ ਖਾਲਸਾ ਦੇ ਨਾਲ ਬਾਜਵਾ ਸਾਹਿਬ ਦੀ ਲਿਹਾਜ਼ ਵੀ ਹੈ, ਬਾਜਵਾ ਸਾਹਿਬ ਦੇਸ਼ ਧਰੋਹੀ ਹੈ। ਕਾਂਗਰਸ ਨੂੰ ਵੀ ਨਾਲ ਦੀ ਨਾਲ ਨਸੀਹਤ ਦਿੱਤੀ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਕਾਂਗਰਸ ਪਾਕਿਸਤਾਨ ਦੇ ਨਾਲ ਜਿਨ੍ਹਾਂ ਦਾ ਹੱਥ ਹੈ ਉਹਨਾਂ ਦਾ ਸਾਥ ਦੇ ਰਹੀ ਹੈ। ਕਾਂਗਰਸ ਵੀ ਇਹਦੇ ਤੇ ਆਪਾਂ ਆਪਦੀ ਸਪਸ਼ਟੀਕਰਨ ਦੇਵੇ ਕਿ ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰਿਓ ਜਿਹਦੇ ਨਾਲ ਹੋਰ ਹਾਲਾਤ ਖਰਾਬ ਹੋ ਜਾਣ। ਕਾਂਗਰਸ ਪਾਰਟੀ ਬਿਲਕੁਲ ਚੁੱਪ ਨਹੀਂ ਬੈਠੇਗੀ। ਅਗਰ ਸਾਡੇ ਵਿਰੋਧੀ ਧਿਰ ਤੇ ਕਰੋ, ਮੈਂ ਕਹਿੰਦਾ ਅਗਰ ਸਾਡੇ ਵਿਰੋਧੀ ਧਿਰ ਤੇ, ਸਾਡੇ ਲੀਡਰ ਤੇ ਪ੍ਰਤਾਪ ਸਿੰਘ ਬਾਜਵਾ ਤੇ ਕੋਈ ਇਸ ਤਰ੍ਹਾਂ ਦਾ ਗਲਤ, ਕੋਈ ਜੇਲ੍ਹਾਂ ਤੋਂ ਨਹੀਂ ਡਰਦਾ, ਇਸ ਤਰ੍ਹਾਂ ਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਪੁਲਿਸ ਵਾਲਿਆਂ ਨੂੰ ਵੀ ਇਸ ਗੱਲ ਦੇ ਸਿੱਟੇ ਭੁਗਤਣੇ ਪੈਣੇ ਆ।
ਤੇ ਪ੍ਰਤਾਪ ਬਾਜਵਾ ਨੇ ਪੰਜਾਬ ਪੁਲਿਸ ਤੇ ਵੀ ਸਵਾਲ ਚੱਕੇ ਨੇ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਦਾ ਇੱਕ ਵੀ ਅਫਸਰ ਕਾਬਿਲ ਨਹੀਂ, ਪੰਜਾਬ ਪੁਲਿਸ ਨੂੰ ਰੀਸਟਰਕਚਰ ਕਰਨ ਦੀ ਜ਼ਰੂਰਤ ਹੈ। ਬਾਜਵਾ ਨੇ ਕਿਹਾ ਕਿ ਪੁਲਿਸ ਪੰਜਾਬ ਨੂੰ ਲੁੱਟ ਰਹੀ ਹੈ। News18 ਦੇ ਸ਼ੋਅ ਦੇ ਵਿੱਚ ਇਹ ਸਾਰੀਆਂ ਗੱਲਾਂ ਬਾਤਾਂ ਪ੍ਰਤਾਪ ਸਿੰਘ ਬਾਜਵਾ ਵੱਲੋਂ ਕਹੀਆਂ ਗਈਆਂ ਨੇ।
ਪੁਲਿਸ ਦੇ ਅੱਜ ਹਾਲਾਤ, ਇਹ ਪ੍ਰਾਈਵੇਟ ਮਲੀਸ਼ੀਆ ਬਣ ਗਿਆ। ਇਹ ਇਸ ਟਾਈਮ ਮੈਂ ਕਿਹਾ ਕਿ ਇਹਨੂੰ ਰੀਸਟਰਕਚਰ ਕਰੋ, ਇਹਨੂੰ ਤੋੜੋ ਸਾਰੀ ਨੂੰ, ਇਹਨੂੰ ਰੀਸਟਰਕਚਰ ਕੀਤਾ ਜਾਏ, ਕਿਉਂਕਿ ਇਹਨਾਂ ਦਾ ਇਮਾਨ, ਇਹਨਾਂ ਦਾ ਧਰਮ ਤੇ ਬਾਨ ਵੇਚਤੇ ਇਹਨਾਂ ਨੇ। ਤੁਸੀਂ ਵੇਖ ਹੀ ਰਹੇ ਹੋ ਕੀ ਹੋ ਰਿਹਾ।
ਨਹੀਂ, ਪਰ ਤੁਸੀਂ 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 ਪੂਰੀ ਪੁਲਿਸ ਨੂੰ ਇਸ ਤਰੀਕੇ ਨਾਲ ਜਨਰਲਾਈਜ਼ ਕਿਵੇਂ ਕਰ ਸਕਦੇ ਹੋ ਚੀਜ਼ਾਂ ਨੂੰ?
ਹਾਂਜੀ, ਇਹ ਤੇ ਹੋ ਕੀ ਰਿਹਾ ਜੀ, ਤੁਸੀਂ ਮੈਨੂੰ ਦੱਸੋ ਸਹੀ। ਮੈਂ ਤੇ ਓਪਨਲੀ ਕਹਿ ਰਿਹਾ ਕਿ ਜੋ ਕੁਝ ਇੱਥੇ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ।
ਨਹੀਂ, ਤੁਹਾਡੇ ਤੁਹਾਡੇ ਕਹਿਣ ਦੇ ਮੁਤਾਬਕ ਇੱਕ ਵੀ ਅਫਸਰ ਨਹੀਂ ਕਾਬਿਲ, ਤੁਹਾਡੇ ਮੁਤਾਬਕ ਇੱਕ ਵੀ ਕਾਬਿਲ ਅਫਸਰ ਹੈ ਨਹੀਂ,
ਹਾਂਜੀ, ਜਿੰਨੇ ਲੱਗੇ ਨੇ ਇਹਨਾਂ 'ਚ ਇੱਕ ਵੀ ਨਹੀਂ। ਜਿਹੜਾ ਨਹੀਂ ਲੱਗਾ ਉਹਦਾ ਮੈਂ ਤੁਹਾਨੂੰ ਕੀ ਦੱਸਾਂ ਜੀ? ਮੈਨੂੰ ਦੱਸੋ ਤੇ ਸਹੀ ਹੈ,
ਨਹੀਂ, ਪਰ ਜਿਹੜੇ ਕੰਮ ਕਰ ਰਹੇ ਹੋਣਗੇ, ਤੁਸੀਂ ਉਹਨਾਂ ਨੂੰ ਡੀਮੋਰਲਾਈਜ਼ ਕਰ ਰਹੇ ਹੋ ਤੁਹਾਡੀ ਸਟੇਟਮੈਂਟ।
ਕਿਸ ਤਰ੍ਹਾਂ ਡੀਮੋਰਲਾਈਜ਼ ਕਰ ਰਹੇ ਆ ਜੀ? ਇਹ ਕੰਮ ਕਰ ਰਹੇ ਨੇ ਜੀ, ਦੋ ਦੋ ਹੱਥੀ ਪੰਜਾਬ ਨੂੰ ਲੁੱਟ ਰਹੇ ਨੇ।
ਨਹੀਂ, ਕੋਈ ਤਾਂ ਐਸਐਚਓ, ਕੋਈ ਏਐਸਆਈ, ਇੰਸਪੈਕਟਰ, ਕੋਈ ਤਾਂ ਕੰਮ ਕਰ ਰਿਹਾ ਹੋਣਾ। ਨਹੀਂ, ਕੋਈ ਨਹੀਂ ਕਰ ਰਿਹਾ ਪੂਰੇ ਪੰਜਾਬ।
ਕਿਹੜਾ ਕਰ ਰਿਹਾ ਮੈਨੂੰ ਕੋਈ ਦੱਸੋ ਤੇ ਸਹੀ। ਉਹ ਜਿਹਨੂੰ ਮੌਕਾ ਨਹੀਂ ਦਿੱਤਾ ਮੈਂ ਉਹਦੇ ਬਾਰੇ ਕਹਿ ਨਹੀਂ ਸਕਦਾ। ਸਾਰੀ ਪੁਲਿਸ ਫੋਰਸ, ਮੈਂ ਮੈਂ ਜਿਹੜੇ ਆਪਰੇਟਿੰਗ ਅਫਸਰ, ਮੈਂ ਅੱਜ ਜਿਹੜੇ ਆਪਰੇਟਿੰਗ ਅਫਸਰ ਜਿਨ੍ਹਾਂ ਨੂੰ ਇਹਨਾਂ ਲਗਾਇਆ ਟੌਪ ਪੋਸਟ ਤੇ, ਮੇਰਾ ਖਿਆਲ one of the most corrupt organisation ਅੱਜ ਹੈ ਹੀ ਪੰਜਾਬ ਪੁਲਿਸ ਹੈ ਜੀ।
ਨਹੀਂ, ਪਰ ਬਾਜਵਾ ਸਾਹਿਬ, ਬਹੁਤੇ ਉਹਨਾਂ ਦੇ ਵਿੱਚ ਉਹ ਨੇ ਜਿਹੜੇ ਤਿੰਨ ਸਾਲ ਪਹਿਲਾਂ ਤੁਹਾਡੀ ਸਰਕਾਰ ਦੇ ਵਿੱਚ ਸੇਮ ਸੀ, ਆਈਏਐਸ, ਆਈਪੀਐਸ ਜਾਂ ਫਿਰ ਜਿਹੜੇ ਐਸਐਚਓ, ਇੰਸਪੈਕਟਰ, ਬਦਲੀਆਂ ਹੋ ਸਕਦੀਆਂ ਇੱਕ ਥਾਂ ਤੇ ਦੂਜੀ ਥਾਂ ਤੇ।
ਹੋਣਗੇ। ਮੈਂ ਕਦੋਂ ਕਿਹਾ? ਮੈਂ ਮੈਂ ਇਹ ਇਹ ਕਿਹਾ ਕਿ ਨਹੀਂ ਇਹਨਾਂ ਦੀ ਅਸੀਂ ਭਰਤੀ ਤੇ ਕੀਤੀ ਨਹੀਂ। ਮੈਂ ਤਾਂ ਤੁਹਾਨੂੰ ਕਿਹਾ ਟਾਈਮ ਹੈਜ਼ ਕਮ, ਇਹ ਸਾਰੀ ਜਿਹੜੀ ਪੁਲਿਸ ਫੋਰਸ ਹੈ ਇਹਨੂੰ ਨਵੇਂ ਸਿਰੋਂ ਰੀਸਟਰਕਚਰਿੰਗ ਦੀ ਲੋੜ ਹੈ। ਇੱਥੋਂ ਤੱਕ ਮੈਨੂੰ ਇਨਫੋਰਮੇਸ਼ਨ ਹੈ ਬਰਾੜ ਸਾਹਿਬ, ਈਵਨ ਖਰਚਾ ਵੀ ਉਹਨਾਂ ਨੂੰ ਪਾ ਦਿੰਦੇ ਨੇ ਕਿ ਇਹ ਸਾਰੀ ਬਾਈ ਇਲੈਕਸ਼ਨ ਦਾ ਖਰਚਾ ਤੁਹਾਡਾ ਹੈ, ਜਿੱਤ ਕੇ ਵੀ ਤੁਸੀਂ ਦੇਣੀ ਹੈ ਤੇ ਪੈਸੇ ਵੀ ਤੁਸੀਂ ਲਾਣੇ ਨੇ।
ਇਸ ਤੋਂ ਚਾਰ ਦਿਨ ਪਹਿਲਾਂ ਵੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਇੱਕ ਬੜਾ ਹੀ ਗੈਰ ਜ਼ਿੰਮੇਵਾਰਾਨਾ ਬਿਆਨ ਕਿ ਸਮੁੱਚੀ ਪੰਜਾਬ ਪੁਲਿਸ ਹੈ ਜਿਹੜੀ ਉਹ ਇਨਕੰਪੀਟੈਂਟ ਹੈ ਤੇ ਕਰਪਟ ਹੈ, ਉਹਨੂੰ ਭੰਗ ਕਰ ਦੇਣਾ ਚਾਹੀਦਾ, ਨਵੀਂ ਭਰਤੀ ਕਰਨੀ ਚਾਹੀਦੀ ਹੈ। ਬਾਜਵਾ ਸਾਹਿਬ, ਇਹ ਉਹ ਪੰਜਾਬ ਪੁਲਿਸ ਹੈ ਜਿਹਨੇ ਕਾਲਾ ਦੌਰ ਅੱਤਵਾਦ ਦਾ ਖਤਮ ਕੀਤਾ ਤੇ ਪੰਜਾਬ ਅੱਜ ਅੱਜ ਸ਼ਾਂਤੀ ਦੀਆਂ ਲੀਹਾਂ ਦੇ ਉੱਪਰ ਹੈ। ਇਹ ਉਹੀ ਪੰਜਾਬ ਪੁਲਿਸ ਹੈ ਜਿਹਨੇ ਪਿਛਲੇ ਦਿਨਾਂ ਦੇ ਵਿੱਚ ਜੋ ਅਟੈਕ ਹੋਏ ਨੇ ਉਹਨਾਂ ਨੂੰ ਸੌ ਪਰਸੈਂਟ ਕਰੈਕ ਕਰ ਚੁੱਕੀ ਹੈ। ਕਾਲੀਆ ਸਾਹਿਬ ਦੇ, ਮਨੋਰੰਜਨ ਕਾਲੀਆ ਜੀ ਦੇ ਘਰ ਤੇ ਤੇ ਅਟੈਕ ਹੋਇਆ, ਵਿਦਇਨ ਬਾਰਾਂ ਆਵਰਸ ਇਸੇ ਪੰਜਾਬ ਪੁਲਿਸ ਨੇ ਉਹਨੂੰ ਟਰੈਕ ਕਰ ਲਿਆ ਔਰ ਸਾਰੇ ਬੰਦੇ ਸੀ ਜਿਹੜੇ ਗੁਨਾਹਗਾਰ ਸੀਗੇ ਉਹ ਫੜ ਲਏ ਗਏ ਨੇ।
ਤੇ ਅਗਲੀ ਖਬਰ ਦਾ ਰੁਖ ਕਰਦੇ ਆ। ਬੰਬਾਂ ਵਾਲੇ ਬਿਆਨ ਤੇ bikram majithia ਪ੍ਰਤਾਪ ਬਾਜਵਾ ਦੇ ਹੱਕ ਦੇ ਵਿੱਚ ਆਏ ਨੇ। bikram majithia ਨੇ ਕਿਹਾ ਹੈ ਕਿ ਵਿਰੋਧੀ ਧਿਰ ਦੇ ਆਗੂ ਨੇ ਸਿਰਫ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਬਿਆਨ ਕੀਤਾ ਹੈ। ਮਜੀਠੀਆ ਦਾ ਸਾਥ ਮਿਲਿਆ ਹੈ ਪ੍ਰਤਾਪ ਸਿੰਘ ਬਾਜਵਾ ਨੂੰ। ਉਹ ਕਹਿ ਰਹੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਸਿਰਫ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਬਿਆਨ ਕਰ ਰਹੇ ਨੇ। ਉਹਨਾਂ ਕਿਹਾ ਕਿ ਉਹਨਾਂ ਨਾਲ ਮੀਟਿੰਗ ਕਰਕੇ ਕਾਨੂੰਨ ਦੀ ਸਥਿਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ, ਇੰਟੈਲੀਜੈਂਸ ਦੇ ਅਫਸਰ ਭੇਜਣ ਦਾ ਕੀ ਮਤਲਬ? ਮਜੀਠੀਆ ਇਹ ਕਹਿ ਰਹੇ ਨੇ ਕਿ ਬਾਜਵਾ ਦੇ ਬਿਆਨ ਨੂੰ ਇੰਨਾ ਸੀਰੀਅਸ ਲਿਆ ਜਾ ਰਿਹਾ ਹੈ, ਪਰ ਗਰਾਊਂਡ ਤੇ ਜੋ ਹੋ ਰਿਹਾ ਹੈ ਉਸ ਤੇ ਸਰਕਾਰ ਨਾਨ ਸੀਰੀਅਸ ਹੈ।